ਦੀਆਂ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਪੀਸ ਮੇਲੇ ਦੀ ਰੌਣਕ ਲਗਾਈ ਹੈ ਤੁਹਾਨੂੰ ਬਹੁਤ ਬਹੁਤ ਮਨੋਰਥ ਖੁਸ਼ੀ ਹੋਈ ਕਿ ਜਿਹਨੇ ਮਤਲਬ ਸਾਡਾ ਪਾਰਾ ਦਾ ਸਾਥ ਦਿੱਤਾ ਅਸੀਂ ਮਤਲਬ ਵਿਸ਼ਵਾਸ ਕਰਉਂਦੇ ਹਾਂ ਸਮੂਹ ਕੀ ਗ੍ਰਾਮ ਪੰਚਾਇਤ ਵੱਲੋਂ ਜੇ ਅਸੀਂ ਬੰਦ ਕਰਕੇ ਜਿਹੜੇ ਮਤਲਬ ਪਹਿੜਾ ਦੇ ਮੇਲੇ ਸੀ ਇਹਨਾਂ ਜੋ ਦੇ ਤਿਉਹਾਰ ਆ ਆਪਾਂ ਅਗਲੇ ਸਾਲ ਵੀ ਇਸ ਤਰ੍ਹਾਂ ਮਨਾਉਂਦੇ ਰਹੀਏ ਤੁਸੀਂ ਇੱਕ ਮੈਨੂੰ ਵਿਸ਼ਵਾਸ ਦਿਵਾਓ ਵੀ ਜਿਹੜਾ ਪਾਰ ਤੁਸੀਂ ਨੇ ਪਾਲਸ ਤੋਂ ਉਹ ਗੰਡੇ ਦਾ ਦੇਖੇ ਦੇਖੇ ਤੁਸੀਂ ਹੱਤ ਕਰ ਗੱਲ ਦੱਸੋ ਪਾਲਸ ਤੋਂ ਉਹਨਾਂ ਨੂੰ ਆਉਣੇ ਨੇ ਮੇਰੇ ਖਿਆਲ ਜਿਵੇਂ ਫੇਸਬੁਕ ਕਲਾਮੀਆਂ ਦੀਆਂ ਕੁੜੀਆਂ ਟਿਕਿਆਣ ਪਿੰਡ ਤੋਂ ਪਿੰਡ ਤੱਕ ਮੇਲਾ ਹੁੰਦਾ ਤੇ ਕਿਰ ਅਸੀਂ ਅਗਲੇ ਸਾਲ ਜਿਹੜਾ ਆਪਾਂ ਮੇਲਾ ਉਹ ਉਸ ਤਰ੍ਹਾਂ ਦਾ ਮੇਲਾ ਕਰਨਾ ਤੇ ਤੁਸੀਂ ਸਾਨੂੰ ਸਾਥ ਦੇ ਰੌਣਕ ਪਾਸੀਂ ਉਹ ਕੋਲ ਇਸੂ ਵਾਸਤੇ ਕਰਾਂਗੇ ਕਿਉਂਕਿ ਮਤਲਬ ਜਿਹੜੀ ਆਪਣੀ ਮਤਲਬ ਪੁਰਾਣੀ ਸੱਭੰਦਵਾਦ ਦੇ ਫਤਮੂ ਹੁੰਦੀ ਆ ਰਹੀ ਹੁੰਦੀ ਜਿਹੜੀ ਹੁਣ ਥੋੜੀ ਜਿਹੀ ਰੋਕਾਈ ਹੈ ਆ ਦੋ ਇਨਸਾਨਾਂ ਤੋਂ ਤਕਰੀਬ ਸਾਰੇ ਪਿੰਡਾਂ ਦੇ ਵਿੱਚ ਮੇਲੇ ਲੱਗਣੇ ਸ਼ੁਰੂ ਹੋ ਗਏ ਨੇ ਬਹੁਤ ਬਹੁਤ ਮੈਂ ਤੁਹਾਡਾ ਸਾਰਾ ਬਹੁਤ ਧੰਨਵਾਦ ਜਿਹੜਾ ਤੁਸੀਂਾਨੂੰ ਇੰਨਾ ਮਾਨ ਸਤਕਾਰ ਦੇ ਰਹੇ ਹੋ ਅੱਗੇ ਵੀ ਦੂਜੀ ਗੱਲ ਮੈਂ ਹੋਰ ਕਹਣਾ ਚਾਹੁੰਦਾ ਵੀ ਜਿੰਨੀਆਂ ਵੀ ਮੁਜੱਤਾਂ ਨੇ ਇਸ ਮੇਲੇ 'ਚ ਪਹੁੰਚੀਆਂ ਨੇ ਦੇਖੋ ਜਿਹੜੀ ਖਰਾ ਪੰਜਾਬ ਫੋਕਲ ਕਲੱਬ ਦਾ ਸਭ ਸਾਰਿਆਂ ਦੀ ਹੈ ਕਿਸੇ ਨਾਲ ਕੋਈ ਸਾਡਾ ਟੱਕਰਵਾ ਨਹੀਂ ਹੈਗਾ ਇਹ ਮੇਲੇ ਸਿਰ ਆਪਣੇ ਨੇ ਸਾਰੇ ਪਿੰਡ ਦੇ ਮੇਲੇ ਨੇ ਕੋਈ ਇਹ ਨਹੀਂ ਇਹ ਨਾ ਸੋਚੋ ਵੀ ਪਪਾਨੀਰ ਬੋਟਾਂ ਵਾਲੇ ਅਸੀਂ ਗ੍ਰਾਮ ਅੱਡੇ ਨੇ ਸਭ ਸਾਰੇ ਦੇ ਪਾਈਆਂ ਨੇ ਸਭ ਇੱਕ ਪੰਚਾਇਤ ਮੈਂਬਰ ਨੇ ਮੇਰੇ ਨਾਲ ਸੇਵਾ ਮੈਂ ਸਰਪੰਚ ਆ ਤੁਹਾਡੇ ਬੰਦ ਕੋਈ ਵੀ ਲੰਬਾ ਤੇ ਛੋਟੀ ਜਿੱਤੇ ਸਾਡਾ ਸਿਰ ਇਸ ਕਰਕੇ ਮੇਰੀ ਵਾਰ ਵਾਰ ਦੇ ਦਿੱਤੀ ਹੈ ਵੀ ਤਾਰੀਆਂ ਪੇਰਾ ਕਰੋ ਜਦੋਂ ਤੁਹਾਨੂੰ ਪਿਆਰ ਹੁੰਦਾ ਅੱਜ ਅਗਲੀ ਵਾਰ ਤਾਲ ਪਹੋੜ ਦੇਣਾ ਮੇਲਾ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ ਮੇਲੇ ਨੂੰ ਅਸੀਂ ਕਵਰ ਕਰੀਏ ਜੇ ਵੀ ਸਾਡਾ ਸਾਥ ਦੇਵੋਗੇ ਤਾਂ ਤੱਕੜੇ ਕਰਕੇ ਦੱਸੋ ਵੀ ਕਰਦੀ ਹੈ ਤੇ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੱਲੋਂ ਬਾਕੀ ਬਾਕੀ ਫੇਰ ਵੀ ਮੈਂ ਸਾਰੇ ਬੰਦੂ ਮੁੱਤੀ ಗ್ರಾಮ ਪ੍ਰਚਾਰ ਕੋਕਰਗੁਰਦ ਵੱਲੋਂ ਸਾਰੇ ਮਨੁੱਖਾਂ ਦਾ ਸਾਰਨ ਬਹੁਤ ਬਹੁਤ ਧੰਨਵਾਦ ਜੇ ਕੋਈ ਰਹਿ ਵੀ ਗਿਆ ਹੋਵੇ ਮਾਨ ਸਨਮਾਨ ਕਰਨੀਓ ਤਾਂ ਸਾਨੂੰ ਦੱਸ ਦਿਓ ਕਿਉਂ ਜਦ ਵਰਦੀ ਚ ਕੀਤਾ ਸੀ ਜਿਹੜੇ ਅਸੀਂ ਮਾਨ ਸਨਮਾਨ ਕੀਤਾ ਸੀ ਉਹਨਾਂ ਦਰਕੇ ਨੂੰ ਕੀਤਾ ਜੀ ਸਰਕਾਰੀ ਜੋ ਕਰਦਿਆਂ ਨੇ ਤਾਂ ਕੀ ਇਹਨਾਂ ਨੂੰ ਦੇਖ ਕੇ ਜਿਹੜੇ ਲੱਗ ਪੜ ਰਿਆਂ ਨੇ ਉਹ ਵੀ ਲੱਗੇ ਆ ਹੁਣ ਤੇ ਦੂਸਰਾ ਸਭ ਤੋਂ ਮੈਂ ਧੰਨਵਾਦ ਸਾਡੇ ਮਤਲਬ ਪ੍ਰਾਇਮਰੀ ਸਕੂਲ ਦੇ ਮੈਡਮ ਨੇ ਗੁਰਪ੍ਰੀਤ ਜੀ ਜਿਹੜੇ ਆਪਣੇ ਸੰਪਰਕ ਚਾਹੇਰੇ ਪੁਕਰਨ ਮਗੋਂ ਦੁੰਗਰ ਤੋਂ ਆਪਣੇ ਸਰਕਾਰ ਦੀ ਇਹਨਾਂ ਦਾ ਮੈਂ ਬਹੁਤ-ਬਹੁਤ ਸਮੁੱਚੀ ਪੰਜਾਬ ਦੇ ਲੋਕਾਂ ਨੂੰ ਧੰਨਵਾਦ ਕਰਦਾ ਜਿਹੜੀ ਅੱਜ ਇਹ ਜਮੀਨ ਹੈ ਜਿਹੜੀ ਅੱਜ ਪਲਾਟੇ ਦਿੱਤਾ ਉਸ ਪਰਿਵਾਰ ਨੂੰ ਪ੍ਰਾਇਮਰੀ ਸਕੂਲ ਦੇ ਜਿੰਨੇ ਵੀ ਟੀਚਰ ਨੇ ਆਪਣੇ ਨਾਰਿਆਂ ਦੇ ਸਮੁੱਚੀ ਗ੍ਰਾਮ ਪੱਤਰ ਪਿੰਡ ਵਾਸੀਆਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅਸੀਂ ਸਮੁੱਚੀ ਭਾਰਤ ਪਿੰਡ ਉਹ ਫਿਰ ਕਹਿੰਦਾ ਵੀ ਮਾਨੂੰ ਪਰਿਵਾਰ ਨਾਲ ਸੁਖਭਾਈ ਜਿੰਨੇ ਸਾਡੇ ਸਾਡੇ ਪਿੰਡ ਵਾਲੇ ਸੋਚਿਆ ਤੇ ਉਹਨੂੰ ਮੇਰੇ ਜਨਮ ਪੱਤੇ ਆ ਗਏ ਕਦਾਰ ਕੋਲੂ ਜੀਜੀ ਹੁੰਦੇ ਸੀਗੇ ਜਿਹੜੇ ਤਕਰੀਬ ਲੱਤੀ ਵੀ ਨਹੀਂ ਦਿੱਤੇ ਹੈਗੇ 265 ਸੜ ਦੇ ਤਕਰੀਬ ਲੋ ਤਸੀਲਦਾਰ ਹੁੰਦੇ ਸੀ ਜੀਲਦਾਰ ਦਾ ਬਾਰਾ ਸੀ ਬਹੁਤ ਵੱਡਾ ਹੁੰਦਾ ਸੀਗਾ ਜਦੋਂ 90 ਦਿਨ ਤੋਂ ਮਤਲਬ ਜ਼ਮੀਨ ਵੰਡਵਾਰਾ ਹੋਇਆ ਉਦੋਂ ਉਹਨਾਂ ਨੇ ਆਪਣੇ ਪਿੰਡ ਸੀ ਉਹਨਾਂ ਨੇ ਮੰਗਿਆ ਸੀਗਾ 14 ਕਿਲੇ ਜ਼ਮੀਨ ਖਰੀਦੀ ਗਈ ਤੇ ਉਹਨਾਂ ਨੇ ਸੁੱਟਿਆ ਗਿਆ ਸੋਸਾਇਟੀ ਬਣਾ ਕੇ ਪਰ ਪਲਾਨ ਕਰਤਾ ਕਿ ਤਾ ਤਕਰੀਬ ਸਾਰਾ ਪਲਾਨ ਮਿਲ ਲੈਣਗੇ ਜਦੋਂ ਕਿ ਇਹ ਸੋਹਣੀਆਂ ਗਲੀਆਂ ਨੇ ਉਹਨਾਂ ਨੇ ਹੈਪਟੰਡ ਮਤਲਬ ਬੰਨਿਆ ਸੀਗਾ ਅੱਜ ਜਿਹੜਾ ਪਲਾੜ ਦਿੱਤੀ ਅੱਜ ਮੇਲਾ ਹੋ ਰਿਹਾ ਇਹ ਮਤਲਬ ਉਹਨਾਂ ਦੀ ਬਦੌਲਤ ਹੋ ਰਿਹਾ ਉਹਨਾਂ ਨੇ ਜਿਹੜੀ ਜਗ੍ਹਾ ਸਕੂਲ ਨੂੰ দান ਦਿੱਤੀ ਆਹ ਲਿਖਾਈ ਹੈ ਆ ਪਰੰਤੂ ਆਪਣੇ ਪੋਸਟ ਲੱਗਿਆ ਹੋਇਆ ਇਹਦੇ ਨਾਲ ਐ ਡਾਕਟਰ ਕੋਲ ਲਿਖੀ ਦੇਓ ਤਾਂ ਆਸੀਂ ਪੋਸਟ ਨੂੰ ਕਾਹਦੀ ਕਾਦੀ ਮਤਲਬ ਪਿੰਡ ਵੱਲ ਕਿਸੇ ਸ਼ੱਕ ਨਾ ਰਹੇ ਕਿ ਪਤਾ ਨਹੀਂ ਆ ਅੱਗੇ ਤੈਨੂੰ ਸੁਣਾ ਲੈਣਗੇ ਕਿ ਕਿ ਦੇ ਚੁੱਕੇ ਨੇ ਵੀ ਜਿਹੜਾ ਹੈ ਆਪਾਂ ਸਾਰੇ ਵੱਲੋਂ ਫੇਰ ਵੀ ਪਿੰਡ ਵੱਲੋਂ ਕਹਿੰਦੇ ਕਿ ਸਾਰੇ ਜਣਾਂ ਦਾ ਧੰਨਵਾਦ ਕਰੀਏ ਜੋਰਦਾਰ ਕਿ ਜਕਾਰਾ ਬੋਲਦੇ ਹੋ ਬੇਰਤੋਂ ¡Gracias!